ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਆਮ ਆਦਮੀ ਪਾਰਟੀ ਦੇ ਵਿਧਾਇਕ ਵੱਲੋਂ ਵਿਰੋਧ ਦੇ ਬਾਵਜੂਦ ਵੀ ਉਹਨਾਂ ਨੇ ਕੀਤੀ ਵੱਡੀ ਜਿੱਤ ਪ੍ਰਾਪਤ। ਮਾਮਲਾ ਬਠਿੰਡਾ ਦੇ ਵਾਰਡ ਨੰਬਰ 48 ਦਾ। ਦੱਸ ਦਈਏ ਕਿ ਬਠਿੰਡਾ ਨਗਰ ਕੌਂਸਲ ਦੇ ਅੰਦਰ ਵਾਰਡ ਨੰਬਰ 48 ਦੀ ਜਿਮਨੀ ਚੋਣ ਹੋਈ ਸੀ, ਜਿਸ ਦੇ ਵਿੱਚ ਬਠਿੰਡਾ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਵੱਲੋਂ ਪਹਿਲਾਂ ਇੱਕ ਹੋਰ ਉਮੀਦਵਾਰ ਨੂੰ, ਜੋ ਅਕਾਲੀ ਦਲ 'ਚੋਂ ਆਇਆ ਸੀ, ਟਿਕਟ ਦਵਾਈ ਗਈ ਸੀ ਅਤੇ ਉਸ ਤੋਂ ਬਾਅਦ ਉੱਪਰੋਂ ਹਾਈ ਕਮਾਂਡ ਵੱਲੋਂ ਉਸ ਦੀ ਟਿਕਟ ਕੱਟ ਕੇ ਇੱਕ ਹੋਰ ਵਿਅਕਤੀ ਨੂੰ ਦਿੱਤੀ ਗਈ, ਜੋ ਬਠਿੰਡਾ ਦੇ ਅਮਰਜੀਤ ਮਹਿਤਾ, ਜੋ ਇੱਕ ਸਮਾਜ ਸੇਵੀ ਹਨ, ਉਹਨਾਂ ਦੇ ਬੇਟੇ ਨੂੰ ਦਿੱਤੀ ਗਈ ਸੀ ਅਤੇ ਆਮ ਆਦਮੀ ਦੇ ਜੋ ਆਪਣਾ ਬਠਿੰਡਾ ਤੋਂ ਵਿਧਾਇਕ ਹਨ, ਉਹਨਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਅਤੇ ਉਹਨਾਂ ਵੱਲੋਂ ਇੱਕ ਆਜ਼ਾਦ ਉਮੀਦਵਾਰ ਵੀ ਆਪਣਾ ਖੜ੍ਹਾ ਕੀਤਾ ਗਿਆ। ਲੋਕਾਂ ਦੇ ਵਿੱਚ ਇਹ ਚਰਚਾ ਹੈ ਕਿ ਜੋ ਆਪਣਾ ਆਜ਼ਾਦ ਉਮੀਦਵਾਰ ਇੱਕ ਉਹਨਾਂ ਵੱਲੋਂ ਖੜ੍ਹਾ ਕਰ ਦਿੱਤਾ ਗਿਆ ਸੀ ਅਤੇ ਉਹਨਾਂ ਦੀ ਉਹਨਾਂ ਵੱਲੋਂ ਪੂਰੀ ਸਪੋਰਟ ਕੀਤੀ ਗਈ, ਲੇਕਿਨ ਉਸ ਦੇ ਬਾਵਜੂਦ ਵੀ, ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਵਿਰੋਧ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਜਿਹੜਾ, ਉਹ ਵੱਡੀ ਆਪਣਾ ਲੀਡ ਦੇ ਨਾਲ ਜਿੱਤ ਚੁੱਕਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸਾਰੇ ਜਸ਼ਨ ਹੋ ਰਹੇ ਨੇ। ਬਠਿੰਡਾ ਦੇ ਅੰਦਰ ਵਾਰਡ ਨੰਬਰ 48 ਦੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਵਿਰੋਧ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਨੇ ਵੱਡੀ ਲੀਡ ਦੇ ਨਾਲ ਆਪਣਾ ਜਿੱਤ ਹਾਸਲ ਕੀਤੀ ਹੈ।
ਲੋਕਾਂ ਨੇ ਪਿਆਰ ਦਿਖਾਇਆ ਜੀ ਵਿਕਾਸ ਨੂੰ, ਜਿਹੜੀ ਚੀਜ਼ਾਂ ਨਹੀਂ ਹੋਈਆਂ ਤੁਸੀਂ ਕੁਝ ਦਿਨਾਂ 'ਚ ਕੀਤੀਆਂ, ਲੱਗਦਾ ਅੱਜ ਨਤੀਜਾ ਉਹ ਚੀਜ਼ ਦਾ ਮਿਲਿਆ।
ਬਹੁਤ, ਦੇਖੋ, ਲੋਕਾਂ ਨੇ ਦੇਖਿਆ, ਇਹ ਪਿਆਰ ਜੋ ਲੋਕਾਂ ਨੇ ਸਾਨੂੰ ਦਿੱਤਾ, ਇਹ ਪਿਆਰ ਦਾ ਅਸੀਂ ਬਹੁਤ ਬਹੁਤ ਆਭਾਰੀ ਹਾਂ ਉਹਨਾਂ ਦੇ। ਲੋਕਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ। ਸਾਡੇ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ, ਵਰਕਰ, ਸਾਨੂੰ ਬਹੁਤ ਬਹੁਤ ਵਧਾਈਆਂ, ਉਹਨਾਂ ਨੇ ਬਹੁਤ ਪਿਆਰ ਦਿੱਤਾ। ਜਿੰਨੇ ਮੇਰੇ ਯਾਰ ਦੋਸਤ, ਰਿਸ਼ਤੇਦਾਰ, ਦੂਰ ਦੇ ਕੋਲ ਸਾਡੇ ਨਾਲ ਜਿਹਨੇ ਕੰਮ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਬਹੁਤ ਪਿਆਰ ਦਿੱਤਾ। ਔਰ ਸਾਰੀ ਪ੍ਰੈਸ ਦਾ ਬਹੁਤ ਧੰਨਵਾਦ, ਉਹਨਾਂ ਨੇ ਵੀ ਸਾਨੂੰ ਬਹੁਤ ਪਿਆਰ ਦਿੱਤਾ।
ਸਭ ਤੋਂ ਵੱਡੀ ਇੰਪੋਰਟੈਂਸ ਲੱਗਦੀ ਹੈ, ਪੰਜਾਬ ਪ੍ਰਧਾਨ ਆ ਕੇ ਗਏ ਸੀਗੇ, ਬੜੇ ਵੱਡੇ ਵਾਅਦੇ ਕਰਕੇ ਉਹ ਵੀ।
ਦੇਖੋ, ਜਦੋਂ ਤੁਹਾਨੂੰ ਤੁਸੀਂ ਸਾਰਿਆਂ ਨੇ ਮਿਲ ਕੇ, ਵਾਰਡਾਂ ਨੇ ਮਿਲ ਕੇ ਇੰਨਾ ਵੱਡਾ ਪਿਆਰ ਦਿੱਤਾ ਹੈ ਤੇ ਵਾਅਦੇ ਪੂਰੇ ਕਰਨਾ ਤੇ ਸਾਡਾ ਫਰਜ਼ ਬਣਦਾ ਹੈ। ਅਸੀਂ ਜਿੰਨਾ ਜਲਦੀ ਵੀ 2-4 ਦਿਨਾਂ ਦੇ ਵਿੱਚ ਹੀ ਪਲਾਨਿੰਗ ਸ਼ੁਰੂ ਕਰ ਦਾਂਗੇ ਇਸ ਤੇ।
ਬਹੁਤ ਬਹੁਤ ਧੰਨਵਾਦ ਜੀ। ਸਰ, ਕੀ ਨਾਮ ਹੈ ਤੁਹਾਡਾ, ਕੀ ਹੈ?
ਮੈਂ ਪਰਮਜੀਤ ਸਿੰਘ ਢਿੱਲੋਂ, ਜ਼ਿਲ੍ਹਾ ਪ੍ਰਧਾਨ ਕਿਸਾਨ ਬੈਂਕ ਤੇ Chairman Cooperative Agriculture Development Bank Bathinda.
ਜਿੱਤ ਵੱਡੀ ਹੋਈ ਅੱਜ ਕੀ?
ਬਹੁਤ ਵੱਡੀ ਜਿੱਤ ਹੋਈ ਹੈ ਜੀ। ਇਹ ਮਤਲਬ ਮੈਂ ਸਮਝਦਾ ਵੀ ਇੱਕ ਮਹਿਤਾ ਪਰਿਵਾਰ ਆ ਜਿਹੜਾ ਕਿ ਲੈਣੋਂ ਪਾਰ ਏਰੀਏ ਦਾ ਜਿਹੜਾ ਵਿਕਾਸ ਕਰਨ ਦੇ ਸਮਰੱਥ ਆ। ਬਹੁਤ ਪਹਿਲਾਂ ਸਾਡੇ ਲੀਡਰ ਇੱਥੇ ਐਮਐਲਏ ਬਣੇ, ਕਾਂਗਰਸ ਦੇ ਵੀ, ਅਕਾਲੀ ਦਲ ਦੇ ਵੀ, ਹੋਰ ਪਾਰਟੀਆਂ ਦੇ ਵੀ, ਜਿਨ੍ਹਾਂ ਨੇ ਵਾਅਦੇ ਕੀਤੇ ਵੀ ਅਸੀਂ ਲੈਣੋਂ ਪਾਰ ਨੂੰ ਵਿਕਾਸ ਕਰਾਂਗੇ, ਪਰ ਕਿਸੇ ਤੋਂ ਹੋਇਆ ਨਹੀਂ। ਮੈਂ ਤੁਹਾਨੂੰ ਵਿਸ਼ਵਾਸ, ਮੈਨੂੰ ਯਕੀਨ ਆ ਪੂਰਾ ਵੀ ਮਹਿਤਾ ਪਰਿਵਾਰ ਆ ਜਿਹੜਾ ਲੈਣੋਂ ਪਾਰ ਏਰੀਏ ਦਾ ਵਿਕਾਸ ਇੰਨਾ ਕਰ ਦੇਣਗੇ ਵੀ ਲੋਕ ਯਾਦ ਰੱਖਣਗੇ, ਕਾਇਆ ਕਲਪ ਕਰ ਦੇਣਗੇ ਲੈਣੋਂ ਪਾਰ ਏਰੀਏ।
ਆਮ ਆਦਮੀ ਪਾਰਟੀ ਦੇ ਜਿਹੜੇ ਆਪਣਾ ਵਿਧਾਇਕ ਸੀ, ਉਹਨਾਂ ਵੱਲੋਂ ਆਪਣਾ ਮੁਖਾਲਫਤ ਕੀਤੀ ਗਈ ਸੀ, ਕੀ ਉਸ ਬਾਰੇ?
ਹਾਂਜੀ।
ਜਿਹੜੇ ਆਮ ਆਦਮੀ ਪਾਰਟੀ ਦੇ ਆਪਣਾ ਵਿਧਾਇਕ ਸੀ, ਉਹਨਾਂ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਸੀ।
ਹਾਂਜੀ, ਉਹਨਾਂ ਵੱਲੋਂ ਵਿਰੋਧ ਕੀਤਾ ਗਿਆ, ਪਰ ਫਿਰ ਵੀ ਦੇਖੋ ਪਾਰਟੀ ਦੀ ਜਿੱਤ ਸਾਡੀ ਪਾਰਟੀ ਦੀ ਹੋਈ ਆ ਤੇ ਇਸ ਲਈ ਅਸੀਂ ਤਾਂ ਪਾਰਟੀ ਨੂੰ, ਸਾਡੀ ਪਾਰਟੀ ਵੱਲੋਂ ਸਾਰਿਆਂ ਨੂੰ ਬਹੁਤ ਧੰਨਵਾਦ ਕਰਦੇ ਹਾਂ। ਆਮ ਆਦਮੀ ਪਾਰਟੀ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਸਾਨੂੰ ਇੰਨਾ ਵਿਸ਼ਵਾਸ ਦਿਵਾਇਆ। ਵਿਕਾਸ ਨੂੰ ਲੈ ਕੇ ਚੱਲੇ ਸੀ। ਮਹਿਤਾ ਸਾਹਿਬ ਨੇ ਵਿਕਾਸ ਦੇ ਵਾਅਦੇ ਕੀਤੇ ਸੀ ਔਰ ਉਹ ਵਿਕਾਸ ਨੂੰ ਲੋਕਾਂ ਨੇ ਵੋਟ ਪਾਈ ਆ।